Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਅੱਜ ਉਹਨਾਂ ਕੇਸਾਂ ਦੇ ਵਿੱਚ ਨੋਟਿਸ ਜਾਰੀ ਕਰ ਦਿੱਤਾ ਹੈ, ਜਿਨ੍ਹਾਂ 'ਚ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਤਾਂ FIR ਦਰਜ ਕਰਨ ਦੀ ਮੰਗ ਕੀਤੀ ਹੈ, ਜੋ ਸ਼ੰਭੂ ਤੇ ਖਨੌਰੀ ਬੈਰੀਅਰ ਦੇ ਉੱਤੇ ਕਿਸਾਨਾਂ ਦੀਆਂ ਮੌਤਾਂ ਹੋਈਆਂ ਨੇ ਜਾਂ ਜਿਨ੍ਹਾਂ ਨੂੰ ਸੱਟਾਂ ਵੱਜੀਆਂ ਨੇ। ਇੱਕ ਵੱਖਰੇ ਤੌਰ ਤੇ PIL ਦਾਖਲ ਹੋਈ ਹੈ, ਜਿਸ 'ਚ ਨਿਆਂਇਕ ਜਾਂਚ ਦੀ ਮੰਗ ਕੀਤੀ ਗਈ ਹੈ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਇਸ ਮਾਮਲੇ 'ਚ ਵੀ ਨੋਟਿਸ ਅੱਜ ਹੋ ਗਿਆ ਹੈ। ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਹੀ ਇਸ ਵਕਤ ਖਬਰ ਅਪਡੇਟ ਕਰ ਰਹੇ ਹਾਂ। ਇਸ ਸਮੁੱਚੇ ਪ੍ਰਕਰਨ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਐਡਵੋਕੇਟ RS Bains ਬਣੇ ਹੋਏ ਨੇ। ਬੈਂਸ ਸਾਹਿਬ, ਤੁਹਾਡਾ Dainik Savera ਸਵਾਗਤ ਹੈ ਜੀ।
ਸ਼ੁਕਰੀਆ।
ਪਹਿਲਾਂ ਤਾਂ ਕੀ ਸਰ ਟਿੱਪਣੀ ਦੇਣਾ ਚਾਹੋਗੇ ਕਿ ਜੋ ਅੱਜ ਨੇਤਾ ਵਿਰੋਧੀ ਧਿਰ ਨੇ ਵੀ PIL ਦਾਖਲ ਕੀਤੀ ਹੈ, Judicial Inquiry ਵੀ ਚੱਲ ਰਹੀ ਹੈ, ਉਹਦੇ 'ਚ ਨੋਟਿਸ ਹੋਏ ਨੇ, ਇਹਦੇ ਕੀ ਸਰ ਰਿਐਕਸ਼ਨ ਤੁਹਾਡਾ ਦੇਣਾ?
ਨਹੀਂ, ਜਦੋਂ ਕੋਰਟ ਦੇ ਸਾਹਮਣੇ ਸਰਕਾਰ ਕਾਨੂੰਨ ਦੀ ਉਲੰਘਣਾ ਕਰ ਰਹੀ ਹੈ ਤਾਂ ਕੋਰਟ ਇੱਕ ਇੰਸਟਰੂਮੈਂਟ ਹੈ ਜਿਹਨੇ ਸਭ ਨੂੰ ਦੱਸਣਾ ਹੁੰਦਾ ਕਿ ਕਾਨੂੰਨ ਦਾ ਦਾਇਰਾ ਕਿੰਨਾ ਹੁੰਦਾ, ਹਰਿਆਣਾ ਸਰਕਾਰ ਕਿੰਨੀ ਕੁ ਦੂਰ ਜਾ ਸਕਦੀ ਹੈ, ਕਿੱਥੇ ਉਹਦੀਆਂ ਸੀਮਾ ਬਣਦੀ ਹੈ, ਕਿੱਥੇ ਉਹ ਕਾਨੂੰਨ ਦੀ ਉਲੰਘਣਾ ਕਰਦੀ ਹੈ, ਇਹ ਹਾਈ ਕੋਰਟ ਹੀ ਦੱਸ ਸਕਦਾ ਹੈ।
ਜੀ। ਜੀ।
ਔਰ ਹਾਈ ਕੋਰਟ ਇੱਕੋ ਹੀ ਹਾਈ ਕੋਰਟ ਹੈ ਪੰਜਾਬ, ਹਰਿਆਣਾ, ਚੰਡੀਗੜ੍ਹ ਦਾ।
ਜੀ।
ਤਾਂ ਇਹ ਹਾਈ ਕੋਰਟ ਦੀ ਸਿੱਧੀ ਜ਼ਿੰਮੇਵਾਰੀ ਬਣਦੀ ਹੈ ਕਿ ਹਰਿਆਣਾ ਸਰਕਾਰ ਨੂੰ ਦੱਸੇ ਕਿ ਤੁਸੀਂ ਕੁਝ ਚੀਜ਼ਾਂ ਨਹੀਂ ਕਰ ਸਕਦੇ। ਔਰ ਉਹਨਾਂ ਵਿੱਚ ਇੱਕ ਚੀਜ਼ ਇਹ ਵੀ ਹੈ ਕਿ ਤੁਸੀਂ ਬਾਰਡਰ ਤੇ ਖੜੇ ਹੋ ਕੇ ਦੂਜੇ ਬਾਰਡਰ ਦੇ ਕ੍ਰਾਸ ਗੋਲੀਆਂ ਨਹੀਂ ਚਲਾ ਸਕਦੇ। ਨਾ ਤੁਸੀਂ ਵੇਟ ਕਰੋ, ਤੁਹਾਡੇ ਬਾਰਡਰ ਵਿੱਚ ਐਂਟਰ ਕਰਨ ਕਿਸਾਨ, ਤੁਸੀਂ ਉਦੋਂ ਕਿੱਦਾਂ ਡੀਲ ਕਰਨਾ ਕਰੋ, ਪਰ ਤੁਸੀਂ ਬਾਰਡਰ ਤੇ ਖੜੇ ਹੋ ਕੇ ਬਾਰਡਰ ਨੂੰ ਇੱਕ ਇੰਟਰਨੈਸ਼ਨਲ ਬਾਰਡਰ ਵਾਂਗੂ ਥੋੜ੍ਹੀ ਬਣਾ ਸਕਦੇ ਕਿ ਪੰਜਾਬ ਦੇ ਲੋਕਾਂ ਦਾ ਹੱਕ ਨਹੀਂ ਹੈ ਜਾਣ ਦਾ। ਜਦੋਂ ਸੰਵਿਧਾਨ ਕਹਿੰਦਾ ਕਿ ਚਾਰ ਹੱਕ ਬੇਸਿਕ ਹੈ ਕਿ ਤੁਸੀਂ ਸਾਰੇ ਹਿੰਦੁਸਤਾਨ ਵਿੱਚ ਜਿੱਥੇ ਮਰਜ਼ੀ ਜਾਓ, ਇਹ ਫੰਡਾਮੈਂਟਲ ਰਾਈਟਸ ਹੈ।
ਜੀ। ਜੀ।
ਤੁਸੀਂ ਇਕੱਠੇ ਹੋ ਸਕਦੇ ਹੋ, ਜਦ ਤੱਕ ਤੁਹਾਡੇ ਕੋਲ ਹਥਿਆਰ ਨਹੀਂ ਹੈ ਤੁਸੀਂ ਇਕੱਠੇ ਹੋ ਸਕਦੇ ਹੋ। ਇਹ ਨਹੀਂ ਲਾਇਆ ਕਿ 100 ਦੇ ਨੇ ਜਾਂ 20, ਤੁਸੀਂ 2 ਕਰੋੜ ਲੋਕ ਵੀ ਇਕੱਠੇ ਹੋ ਸਕਦੇ ਹੋ। ਹੁਣ ਤੀਜੀ ਹੈ ਬੋਲਣ ਦਾ, ਤੁਸੀਂ ਬੋਲ ਵੀ ਸਕਦੇ ਹੋ, ਇਕੱਠ ਵੀ ਕਰ ਸਕਦੇ ਹੋ ਤੇ ਕਿਤੇ ਵੀ ਜਾ ਵੀ ਸਕਦੇ ਹੋ,
ਤੁਸੀਂ ਜਿੰਦਾਬਾਦ ਮੁਰਦਾਬਾਦ ਤੱਕ ਕਰ ਸਕਦੇ ਹੋ, ਜੀ।
ਬੋਲ ਵੀ ਸਕਦੇ ਹੋ, ਜਦ ਤੱਕ ਤੁਸੀਂ ਉਹਨੂੰ ਇਨਸਾਈਟਮੈਂਟ ਆਫ ਵਾਇਲੈਂਸ ਨਹੀਂ ਕਰਦੇ। ਸੋ ਨਾ ਹਥਿਆਰ ਰੱਖੋ ਤੇ ਨਾ ਵਾਇਲੈਂਸ ਇਨਫਲੇਟਰੀ ਸਪੀਚਾਂ ਦਿਓ। ਉਸ ਤੋਂ ਬਾਅਦ ਚਾਹੇ ਤੁਸੀਂ 2 ਕਰੋੜ ਬੰਦੇ ਪਾਰਲੀਮੈਂਟ ਨੂੰ ਘੇਰ ਲੈਂਦੇ ਹੈ ਤਾਂ ਸਰਕਾਰ ਤਾਂ ਵੀ ਗੋਲੀ ਨਹੀਂ ਚਲਾ ਸਕਦੀ। ਸਰਕਾਰ ਨੂੰ ਰਿਜ਼ਾਈਨ ਕਰਨਾ ਪਊਗਾ। ਡੈਮੋਕ੍ਰੇਸੀ ਇਹ ਕਹਿੰਦੀ ਹੈ ਕਿ ਜਦੋਂ ਚੇਂਜ ਕਰਨੀ ਹੋਵੇ, ਸਰਕਾਰ ਅਨਪਾਪੂਲਰ ਹੋਵੇ, ਤਾਂ ਤੁਹਾਨੂੰ ਆਰਮਡ ਸਟਰਗਲ ਨਹੀਂ ਕਰਨੀ ਪੈਂਦੀ। ਤੁਹਾਨੂੰ ਸਰਕਾਰ ਨੂੰ ਗੋਲੀ ਚਲਾਉਣ ਦਾ ਹੱਕ ਹੀ ਨਹੀਂ ਹੈ ਜਦ ਤੱਕ ਲੋਕੀ ਹਥਿਆਰ ਨਾ ਚੁੱਕਣ। ਔਰ ਜੇ ਲੋਕੀ ਪੀਸਫੁਲ ਹੈ ਤਾਂ ਇਹ ਕਲੀਅਰ ਹੈ, ਅਦਰਵਾਈਜ਼ ਡੈਮੋਕ੍ਰੇਸੀ ਚੱਲ ਨਹੀਂ ਸਕਦੀ, ਕਿ ਸਰਕਾਰ ਰਿਜ਼ਾਈਨ ਕਰੇਗੀ, ਸਰਕਾਰ ਆਪਣੀ ਸੀਟਾਂ ਛੱਡਣਗੀ, ਦੂਜੀ ਸਰਕਾਰ ਆਏਗੀ। ਔਰ ਜਿੱਥੇ ਤੇ ਸਰਕਾਰ ਨੇ ਮਰਿਆਦਾ ਨਹੀਂ ਤੋੜੀ, ਉੱਥੇ ਤੇ ਸਰਕਾਰਾਂ ਬਦਲੀਆਂ।
ਮਗਰ ਜਦੋਂ ਸਰਕਾਰ ਉਸ ਜਿਹੜੀ ਦਾਇਰਾ ਲਕਸ਼ਮਣ ਰੇਖਾ ਨੂੰ ਸਮਝਦੀ ਹੋਣੀ ਹੈ ਔਰ ਉਹਨਾਂ ਨੇ ਇੰਨੀ ਡਰ ਜਾਵੇ ਕਿ ਲੱਗੇ ਕਿ ਪੰਜਾਬ ਦੇ ਲੋਕਾਂ ਨੂੰ ਦਿੱਲੀ ਤਾਂ ਬਹੁਤ ਦੂਰ ਹੈ, ਹਰਿਆਣਾ ਦੇ ਅੰਦਰ ਹੀ ਨਹੀਂ ਆਉਣ ਦੇਣਾ, ਉਦੋਂ ਤੁਸੀਂ ਕਲੀਅਰ ਉਲੰਘਣਾ ਕਰ ਰਹੇ ਹੋ। ਤਾਂ ਉਸ ਵੇਲੇ ਹਾਈ ਕੋਰਟ ਇੱਕ ਇੰਸਟਰੂਮੈਂਟ ਰਹਿ ਜਾਂਦਾ, ਇੱਕ ਇੰਸਟੀਟਿਊਸ਼ਨ ਰਹਿ ਜਾਂਦਾ, ਜਿਹਨੇ ਲਾਅ ਇਨਫੋਰਸ ਕਰਨਾ, ਜਿਹਨੇ ਕਨਸਟੀਟਿਊਸ਼ਨ ਇਨਫੋਰਸ ਕਰਨਾ ਤੇ ਲੋਕਾਂ ਦੇ ਹੱਕਾਂ ਦੀ ਰਾਖੀ ਵੀ ਕਰਨੀ। ਤਾਂ ਉਸ ਹਿਸਾਬ ਨਾਲ ਬੜਾ ਅੱਛਾ ਹੈ ਕਿ ਹਾਈ ਕੋਰਟ ਨੇ ਨੋਟਿਸ ਕੀਤਾ ਸਰਕਾਰਾਂ ਨੂੰ ਔਰ ਜਲਦੀ ਤੋਂ ਜਲਦੀ ਉਹਨਾਂ ਨੂੰ ਸੁਣ ਕੇ ਘੱਟੋ ਘੱਟ ਇਹ ਸਪਸ਼ਟ ਕਰਨ ਕਿ ਸਰਕਾਰ ਕੋਲ ਕੋਈ ਹੱਕ ਨਹੀਂ ਆਪਣੀ ਮਰਜ਼ੀ ਨਾਲ ਇੰਟਰਨੈਟ ਬੰਦ ਕਰ ਦੇਣ, ਆਪਣੀ ਮਰਜ਼ੀ ਨਾਲ ਬਾਰਡਰ ਸੀਲ ਕਰ ਦੇਣ, ਆਪਣੀ ਮਰਜ਼ੀ ਨਾਲ ਸੜਕਾਂ ਬੰਦ ਕਰ ਦੇਣ। ਅਦਰਵਾਈਜ਼ ਤਾਂ ਫਿਰ ਚਾਰੋਂ ਜਿਹੜੇ ਬੁਨਿਆਦੀ ਹੱਕ ਹੈ, ਇਕੱਠੇ ਹੋਣ ਦਾ, ਬੋਲਣ ਦਾ ਤੇ ਕਿਤੇ ਵੀ ਜਗ੍ਹਾ ਜਾਣ ਦਾ, ਇਹ ਸਾਰੇ ਵਾਇਲੇਟ ਹੁੰਦੇ।
ਮੈਂ ਇਸੇ ਸਵਾਲ ਵੱਲ ਆਉਣਾ ਚਾਹ ਰਿਹਾ ਸੀ ਕਿ ਜਿਵੇਂ ਹਰਿਆਣਾ ਸਰਕਾਰ ਨੇ ਉਧਰ ਦਾ ਦਿੱਲੀ ਵੱਲ ਨਾਲ ਜੁੜਦੇ ਜਿਹੜੇ ਬੈਰੀਅਰ ਨੇ ਉਹ ਸੀਲ ਕੀਤੇ ਹੋਏ ਨੇ, ਪੱਕੀ ਸੀਲ ਕੀਤੇ ਹੋਏ ਨੇ, ਪੈਦਲ ਵੀ ਜਾਣ ਦਾ ਰਸਤਾ ਨਹੀਂ ਛੱਡਿਆ ਹੋਇਆ। ਟਿਕਰੀ, ਸ਼ੰਭੂ ਤੇ ਝਰਮੜੀ ਬੈਰੀਅਰ ਜਿਹੜਾ ਚੰਡੀਗੜ੍ਹ ਤੋਂ ਅੰਬਾਲੇ ਵੱਲ ਜਾਂਦਾ ਹੈ, ਇਹ ਵੀ ਪੱਕੇ ਸੀਲ ਕੀਤੇ ਹੋਏ ਨੇ। ਆਪਣੀ ਸਟੇਟ ਇੱਕ ਤਰ੍ਹਾਂ ਨਾਲ ਅੰਦਰੋਂ ਕੁੰਡਾ ਮਾਰ ਕੇ ਬੰਦ ਕਰ ਲਈ ਹੋਈ ਹੈ। ਇਹਦਾ ਲੀਗਲ ਪੱਖ ਕੀ ਹੈ ਜੀ?
ਸੁਪਰੀਮ ਕੋਰਟ ਨੇ ਇੰਨੀ ਵਾਰੀ ਕਿਹਾ ਕਿ ਤੁਸੀਂ ਸੜਕਾਂ ਨਹੀਂ ਰੋਕ ਸਕਦੇ।
ਜੀ।
ਜੇ ਲੋਕ ਹੀ ਨਹੀਂ ਰੋਕ ਸਕਦੇ ਤਾਂ ਸਰਕਾਰ ਤਾਂ ਬਿਲਕੁਲ ਨਹੀਂ ਰੋਕ ਸਕਦੀ। ਸਰਕਾਰ ਦਾ ਤਾਂ ਪਹਿਲਾ ਪਹਿਲਾ ਜਿਹੜਾ ਡਿਊਟੀ ਹੈ, ਸੰਵਿਧਾਨਿਕ ਡਿਊਟੀ ਹੈ ਕਿ ਅਮਨ ਸ਼ਾਂਤੀ ਔਰ ਵਪਾਰ ਚੱਲਦਾ ਰਹੇ, ਤੇ ਉਹਦੇ ਲਈ ਤੁਹਾਨੂੰ ਉਪਚਾਰ ਦੇ ਸਾਧਨ, ਟੈਲੀਕਮਿਊਨੀਕੇਸ਼ਨ ਦੇ ਸਾਧਨ ਤੇ ਰੋਡ ਟਰਾਂਸਪੋਰਟ ਤੇ ਟ੍ਰੇਨ ਟਰਾਂਸਪੋਰਟ ਤੇ ਸਾਰਾ ਕੁਝ ਵਿਵਸਥਾ ਤੁਹਾਡੇ ਹੱਥ ਵਿੱਚ ਹੈ।
ਜੀ।
ਉਹ ਵਿਵਸਥਾ ਕਾਨੂੰਨ ਦੇ ਮੁਤਾਬਿਕ ਚੱਲੇ, ਇਹ ਕੋਰਟਾਂ ਨੇ ਦੱਸਣਾ। ਔਰ ਲੋਕਾਂ ਨੂੰ ਵੀ ਜੇ ਪ੍ਰੋਟੈਸਟ ਕਰਨ ਦਾ ਹੱਕ ਹੈ, ਓਨਾ ਹੱਕ ਨਹੀਂ ਹੈ ਕਿ ਤੁਸੀਂ ਦੂਸਰੇ ਲੋਕਾਂ ਦੀ ਜ਼ਿੰਦਗੀ ਅਸਤ ਵਿਅਸਤ ਕਰਦੇ ਹੋ। ਤਾਂ ਸੜਕਾਂ ਤੁਸੀਂ ਵੀ ਨਹੀਂ ਰੋਕ ਸਕਦੇ।
ਜੀ।
ਇੱਥੇ ਇੱਕ ਅਜੀਬ ਗੱਲ ਹੈ ਕਿ ਜਿਨ੍ਹਾਂ ਦੀ ਡਿਊਟੀ ਹੈ ਸੜਕਾਂ ਖੋਲ੍ਹਣ ਦੀ, ਉਹ ਆਪ ਹੀ ਰੋਕ ਰਹੇ। ਤਾਂ ਇਸ ਤੋਂ ਵੱਡੀ ਜਿਹੜੀ ਕਾਨੂੰਨ ਦੀ ਉਲੰਘਣਾ ਕੀ ਹੋ ਸਕਦੀ ਹੈ? ਉਹ ਸਭ ਨੂੰ ਦਿਖ ਰਹੀ ਹੈ, ਸਾਹਮਣੇ ਦੇਖ ਰਹੇ ਨੇ। ਆਪਣੇ ਨਾਗਰਿਕਾਂ ਤੋਂ ਡਰ ਕੇ, ਜਦੋਂ ਸਰਕਾਰ ਆਪਣੇ ਨਾਗਰਿਕ ਤੋਂ ਡਰ ਜਾਂਦੀ ਹੈ ਨਾ, ਫਿਰ ਉਹਨਾਂ ਨੂੰ ਹੱਕ ਨਹੀਂ ਰਹਿ ਜਾਂਦਾ। ਜਦੋਂ ਆਪਾਂ ਕਹਿੰਦੇ ਪਪੂਲਰ ਗਵਰਨਮੈਂਟ, ਲੋਕਾਂ ਦੀ ਸਰਕਾਰ, ਫਿਰ ਲੋਕਾਂ ਦੀ ਸਰਕਾਰ ਤਾਂ ਰਹੀ ਨਹੀਂ। ਫਿਰ ਤਾਂ ਭਾਈ ਜੇ ਤੁਸੀਂ ਜਾਂ ਲੋਕੀ ਤੁਹਾਨੂੰ ਗਿਰਾਉਣਗੇ ਜਾਂ ਫਿਰ ਤੁਸੀਂ ਆਪੇ ਚਲੇ ਜਾਓ। ਲੋਕਾਂ ਦੀ ਸਰਕਾਰ ਘੱਟੋ ਘੱਟ ਬਾਈ ਡੈਫੀਨੇਸ਼ਨ ਇਹ ਫਿਰ ਲੋਕਤੰਤਰ ਨਹੀਂ ਰਹਿ ਜਾਂਦਾ। ਇਹਦੇ ਵਿੱਚ ਇੱਕ ਪਾਸੇ ਡਰਿਆ ਹੈ ਤਾਨਾਸ਼ਾਹ ਹੈ, ਦੂਜੇ ਪਾਸੇ ਲੋਕ ਪ੍ਰੋਟੈਸਟ ਕਰ ਰਹੇ ਨੇ ਔਰ ਉਹ ਇੰਨਾ ਡਰਿਆ ਹੈ ਕਿ ਅਲਟੀਮੇਟਲੀ ਪਾਗਲ ਹੋ ਕੇ ਵੀ ਗੋਲੀਆਂ ਵੀ ਚਲਾ ਦਿੰਦਾ। ਜਿੱਦਾਂ ਜਲਿਆਂਵਾਲਾ ਬਾਗ ਹੋਇਆ ਸੀ, ਉਹ ਡਰਿਆ ਹੋਇਆ ਜਰਨੈਲ ਨੇ ਕੀਤਾ ਸੀ ਨਾ, ਉਹ ਲੋਕਾਂ ਤੋਂ ਇੰਨਾ ਡਰ ਗਿਆ। ਉਹ ਤਾਂ ਚਲੋ ਸਮਝ ਆਉਂਦਾ ਕਿ ਉਸ ਵੇਲੇ ਨਾ ਸੰਵਿਧਾਨ ਸੀ, ਨਾ ਸਾਡੇ ਕੋਲ ਫੰਡਾਮੈਂਟਲ ਰਾਈਟ ਸੀ। ਉਸ ਦੇ ਬਾਵਜੂਦ ਵੀ ਉਸ ਤੇ ਐਕਸ਼ਨ ਹੋਇਆ, ਉਸ ਦੇ ਬਾਵਜੂਦ ਵੀ ਕਮਿਸ਼ਨ ਆਫ ਇਨਕੁਆਇਰੀ ਬੈਠੀ, ਉਸ ਦੇ ਬਾਵਜੂਦ ਵੀ ਹੰਟਰ ਕਮਿਸ਼ਨ ਨੇ ਉਹ ਚੀਜ਼ ਕੰਡੈਮ ਕੀਤੀ। ਔਰ ਉਸ ਤੋਂ ਬਾਅਦ ਕਿੰਨੇ ਕਿੰਨੇ 100 ਤੋਂ ਸਾਲ ਜ਼ਿਆਦਾ ਹੋ ਗਿਆ ਔਰ ਹਰ ਓਕੇਜ਼ਨ ਤੇ ਲੋਕੀ ਯਾਦ ਕਰਦੇ ਨੇ ਕਿ ਅੰਗਰੇਜ਼ਾਂ ਦੇ ਜਿਹੜੇ ਰਾਜ ਦਾ ਸਭ ਤੋਂ ਵਰਸਟ ਜਲਿਆਂਵਾਲੇ ਬਾਗ ਦਾ ਉਹਨਾਂ ਦੀ ਕਰਤੂਤ ਸੀ। ਤੇ ਇਹ ਸਰਕਾਰ ਆਲਮੋਸਟ ਉਹੀ ਰਾਹ ਤੇ ਚੱਲ ਰਹੀ ਹੈ। ਹਲੇ ਹੋਇਆ ਨਹੀਂ ਹੈ, ਬਟ ਛੋਟੇ ਛੋਟੇ ਤਾਂ ਕਰਨੇ ਸ਼ੁਰੂ ਕਰਤੇ। ਜਦ ਤੁਸੀਂ ਗੋਲੀਆਂ ਚਲਾਉਣੀ ਸ਼ੁਰੂ ਕਰਤੀਆਂ, ਜਦ ਤੁਸੀਂ ਲੋਕਾਂ ਨੂੰ ਬੋਰੀ 'ਚ ਪਾ ਕੇ ਲਿਜਾ ਕੇ ਕੁੱਟਣ ਲੱਗ ਪਏ, ਗੁੰਡਾਗਰਦੀ ਕਰਨ ਲੱਗ ਪਏ, ਤਾਂ ਇਹ ਸ਼ੁਰੂਆਤ ਹੈ। ਇਸ ਤੋਂ ਬਾਅਦ ਹੀ ਇਦਾਂ ਦੇ ਮਾਹੌਲ ਤੋਂ ਬਾਅਦ ਫਿਰ ਤੁਸੀਂ ਵੱਡੇ ਵੀ ਵਰਤਾਤ ਹੋ ਸਕਦੇ ਆ, ਵੱਡੇ ਵੀ ਐਪੀਸੋਡ ਹੋ ਸਕਦੇ ਆ, ਵੱਡੇ ਵੀ ਅਕਰੈਂਸ ਹੋ ਸਕਦੇ ਆ।
ਆਪਾਂ ਹਰਿਆਣਾ ਦੀ ਤਾਂ ਗੱਲ ਕਰ ਲਈ, ਹਰਿਆਣਾ ਸਰਕਾਰ ਦੀ। ਜੇਕਰ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਸ਼ੁਭਕਰਨ ਸਿੰਘ ਨਾਂ ਦਾ 21 ਸਾਲ ਦਾ ਨੌਜਵਾਨ ਮਾਰਿਆ ਗਿਆ ਹੈ। ਉਹਦਾ ਪੋਸਟਮਾਰਟਮ ਕੱਲ ਜਾ ਕੇ ਉਦੋਂ ਹੋਇਆ ਜਦੋਂ ਜ਼ੀਰੋ FIR ਦਰਜ ਕੀਤੀ ਆ ਅਣਪਛਾਤੇ, ਹਾਂ, ਕੋਰਟ ਦੇ ਕਹਿਣ ਦੇ ਉੱਤੇ, ਉਹ ਵੀ ਅਣਪਛਾਤੇ ਲੋਕਾਂ ਦੇ ਖਿਲਾਫ।
ਉਹ ਵੀ ਕੋਰਟ ਨੇ ਗਿਆ, ਉਹ ਵੀ ਕੋਰਟ ਨੇ ਗਿਆ।
ਹੋਰ ਕਿੰਨੇ ਵੀ ਕੇਸ ਨੇ ਜਿਨ੍ਹਾਂ ਦੇ ਖਿਲਾਫ, ਜਿਨ੍ਹਾਂ ਦੇ ਮਾਮਲਿਆਂ 'ਚ ਕੋਈ ਕੰਨ ਤੇ ਜੂੰ ਨਹੀਂ ਸਰਕਦੀ। ਇਹਦਾ ਕੀ ਤੁਸੀਂ ਕਾਰਨ ਸਮਝਦੇ ਹੋ ਕਿ?
ਪੰਜਾਬ ਸਰਕਾਰ ਕੋਲ ਉਨੀ ਪਾਵਰ ਹੈ ਜਿੰਨੀ ਹਰਿਆਣਾ ਸਰਕਾਰ ਕੋਲ। ਜੇ ਹਰਿਆਣਾ ਸਰਕਾਰ ਅਕ੍ਰੋਸ ਦਾ ਬਾਰਡਰ ਗੋਲੀ ਚਲਾਉਂਦੀ ਹੈ ਤਾਂ ਪੰਜਾਬ ਸਰਕਾਰ ਉਹਦੀ ਇਨਵੈਸਟੀਗੇਟ ਕਰ ਸਕਦੀ। ਕ੍ਰਿਮੀਨਲ ਲਾਅ ਦੇ ਮੁਤਾਬਿਕ ਜਿੱਥੇ ਆਫੈਂਸ ਹੁੰਦਾ ਹੈ, ਜਿੱਥੇ ਗੋਲੀ ਲੱਗਦੀ ਹੈ, ਉਹ ਜਗ੍ਹਾ ਹੈ ਜਿੱਥੇ ਆਫੈਂਸ ਹੋਇਆ। ਤੁਸੀਂ ਚਾਹੇ ਗੋਲੀ ਅਕ੍ਰੋਸ ਦਾ ਬਾਰਡਰ ਹੈ, ਮਗਰ ਜਿੱਥੇ ਬੰਦਾ ਡਿੱਗਿਆ ਉੱਥੇ ਕਾਜ਼ ਆਫ ਐਕਸ਼ਨ ਬਣਦਾ ਹੈ। ਤਾਂ ਜਿੱਥੇ ਡਿੱਗਿਆ,
ਇਹ ਨਹੀਂ ਕਿ ਗੋਲੀ ਚੱਲੀ ਕਿੱਥੋਂ ਆ, ਇਹ ਮਹੱਤਤਾ ਨਹੀਂ ਰੱਖਦਾ, ਗੋਲੀ ਲੱਗੀ ਕਿੱਥੇ ਆ ਬੰਦੇ ਦੇ।
ਇਹ ਮਹੱਤਵ ਕਰਦਾ, ਇਹ ਇਨਵੈਸਟੀਗੇਸ਼ਨ ਲਈ ਕਿਹਨੇ ਮਾਰੀ ਹੈ। ਮਗਰ ਜਿੱਥੇ ਗੋਲੀ ਲੱਗੀ ਉਹ ਤਾਂ ਸਪਸ਼ਟ ਹੈ ਨਾ ਕਿ ਉਹ ਪੰਜਾਬ ਦੀ ਧਰਤੀ ਤੇ ਲੱਗੀ ਹੈ। ਬੰਦੇ ਬੰਦਾ ਮਰਿਆ ਪੰਜਾਬ ਦੀ ਧਰਤੀ ਤੇ, ਉੱਥੇ ਜਿੱਥੇ ਆਫੈਂਸ ਹੈ ਉੱਥੇ ਦਾ FIR ਦਰਜ ਕਰੋ ਮੁਜਰਮ ਚਾਹੇ ਜਿੱਥੇ ਮਰਜ਼ੀ ਆਇਆ ਹੋਵੇ, ਜੇ ਮੁਜਰਮ ਬਾਏ ਏਅਰਪਲੇਨ ਆ ਗਏ, ਉੱਥੇ ਬੰਬ ਸੁੱਟ ਜਾਏ, ਤੇ ਥੋੜੀ ਕਿ ਪੰਜਾਬ ਵਾਲੇ FIR ਨਹੀਂ ਦਰਜ ਕਰਨਗੇ।
ਉਸ ਥਾਣੇ 'ਚ।
ਇੱਥੇ ਵੀ ਇਹੀ ਹੋਇਆ। ਤੁਸੀਂ ਅਕ੍ਰੋਸ ਦਾ ਬਾਰਡਰ ਗੋਲੀਆਂ ਚਲਾ ਰਹੇ ਹੋ। ਪਹਿਲੀ ਗੱਲ ਤਾਂ ਅਕ੍ਰੋਸ ਦਾ ਬਾਰਡਰ ਤੇ ਤੁਹਾਡੇ ਲੋਕਾਂ ਦੇ ਗੋਲੀਆਂ ਚਲਾ ਰਹੇ, ਤੁਸੀਂ ਰੋਕਣਾ ਉਹਨੂੰ, ਤੁਸੀਂ ਕੋਈ ਪੁਲਿਸ ਫੋਰਸ ਹੋ। ਜੇ ਪੰਜਾਬ ਪੁਲਿਸ ਕਹਿ ਦਿੰਦੀ ਸਪਸ਼ਟ ਕਿ ਜੇ ਤੁਸੀਂ ਗੋਲੀ ਚਲਾਈ ਸਾਡੇ ਲੋਕਾਂ ਤਾਂ ਸਾਡੇ ਵੀ ਅੰਡਰ ਦਾ ਲਾਅ ਅਸੀਂ ਉਹਨਾਂ ਨੂੰ ਪ੍ਰੋਟੈਕਟ ਕਰਨਾ ਹੈ, ਤੇ ਕੋਈ ਨਾ ਹੀ ਕੋਈ ਗੁੰਡਾ ਉਹਨਾਂ ਤੇ ਗੋਲੀਆਂ ਚਲਾ ਸਕਦਾ, ਨਾ ਹੀ ਕੋਈ ਕ੍ਰਿਮੀਨਲ ਚਲਾ ਸਕਦਾ, ਨਾ ਹੀ ਕੋਈ ਸਰਕਾਰੀ ਫੋਰਸ ਚਲਾ ਸਕਦੀ ਹੈ। ਕੋਈ ਕਾਜ਼ ਤਾਂ ਹੋਵੇ ਨਾ। ਕਾਜ਼ ਤਾਂ ਇਹਨਾਂ ਕੋਲ ਹੈ ਕਿ ਅੱਗੇ ਜਾਣਾ ਚਾਹੁੰਦੇ ਨੇ। ਬਲੌਕ ਤੁਸੀਂ ਕੀਤਾ ਹੈ, ਕਾਨੂੰਨ ਦੀ ਉਲੰਘਣਾ ਤੁਸੀਂ ਕਰ ਰਹੇ ਹੋ, ਔਰ ਉਹ ਵੀ ਡਰ ਕਰਕੇ, ਕਿਹਦੇ ਕਹਿਣ ਤੇ? ਸੋ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਕੋਲ ਪੂਰਾ ਅਖਤਿਆਰ ਸੀ ਇਹ ਉਹਨਾਂ ਨੂੰ ਸਪਸ਼ਟ ਕਰਨ ਦੇ, ਫਿਰ ਇਹ ਗੱਲ ਹੋਣੀ ਵੀ ਨਹੀਂ ਸੀ। ਤੇ ਇਸ ਕਰਕੇ ਪੰਜਾਬ ਸਰਕਾਰ ਦੀ ਇਹ ਤਾਂ ਬੜੀ ਨਲਾਇਕੀ ਹੈ ਕਿ ਉਹ ਕਿਉਂ ਡਰ ਰਹੇ ਨੇ। ਹਰਿਆਣਾ ਸਰਕਾਰ ਤਾਂ ਸਮਝ ਆਉਂਦਾ ਹੈ, ਅਸੀਂ ਉਹਨਾਂ ਦੇ ਸਿਟੀਜ਼ਨ ਨਹੀਂ ਹੈ, ਅਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ, ਹਰਿਆਣਾ ਸਰਕਾਰ ਪਰਵਾਹ ਨਹੀਂ ਕਰ ਰਹੀ, ਬੇਪਰਵਾਹ ਹੈ, ਔਰ ਉਹ central government ਸੇਮ ਪਾਰਟੀ ਹੈ, central government ਦੇ ਕਹਿਣ ਤੇ ਕਰ ਰਹੀ ਹੈ, ਉਹ ਸਮਝ ਆਉਂਦਾ ਹੈ। ਪੰਜਾਬ ਸਰਕਾਰ ਦੀ ਕੀ ਮਜਬੂਰੀ ਹੈ, ਇਹ ਸਮਝ ਨਹੀਂ ਆਉਂਦਾ, ਕਿਉਂਕਿ ਪੰਜਾਬ ਸਰਕਾਰ ਤਾਂ ਪਾਰਟੀ ਵੀ ਅਲੱਗ ਹੈ, ਲੋਕ ਤੁਹਾਡੇ ਗੋਲੀਆਂ ਖਾ ਰਹੇ ਨੇ, ਤੁਸੀਂ ਡਿਊਟੀ ਬਾਉਂਡ ਟੂ ਪ੍ਰੋਟੈਕਟ ਹੈ, ਤੁਸੀਂ ਨਹੀਂ ਕੁਛ ਕਰ ਰਹੇ ਔਰ FIR ਦਰਜ ਵੀ ਨਹੀਂ ਕਰ ਰਹੇ। ਹਾਲੇ ਤਾਂ ਕੁਝ ਹੋਰ ਕਰਨ ਦੀ ਗੱਲ ਹੈ, ਉਹ ਵੀ ਤੁਸੀਂ ਕੋਰਟ ਦੇ ਇੰਤਜ਼ਾਰ ਕਰ ਰਹੇ ਹੋ, ਪੋਸਟਮਾਰਟਮ ਕਰਨ ਲਈ ਕੋਰਟ ਦੇ ਇੰਤਜ਼ਾਰ ਕਰ ਰਹੇ ਹੋ। ਇਹਦਾ ਮਤਲਬ ਕਿਤੇ ਤੁਸੀਂ ਵੀ ਕੇਂਦਰੀ ਸਰਕਾਰ ਤੋਂ ਜਾਂ ਡਰੇ ਹੋਏ ਹੋ ਜਾਂ ਉਹਨਾਂ ਹੀ ਕਹਿਣਾ ਮੰਨ।
ਜੀ। ਦੂਜਾ ਪਹਿਲੂ ਆਉਂਦਾ ਜੀ ਕਿ ਕਿਸਾਨ ਹੁਣ KisanAndolan ਇਸ ਪੜਾਅ ਤੇ ਪਹੁੰਚ ਚੁੱਕਾ ਹੈ ਕਿ ਜੁਮਾ ਜੁਮਾ 4, 5 ਜਾਂ 10 ਦਿਨ ਵੱਧ ਤੋਂ ਵੱਧ ਰਹਿ ਗਏ ਹੋਣਗੇ ਕਿ ਚੋਣ ਜਾਬਤਾ ਲੱਗ ਜਾਏਗਾ, ਆਮ ਚੋਣਾਂ ਹੋਣ ਜਾ ਰਹੀਆਂ ਨੇ।
Kisan Andolan ਦੀ ਇਸ ਸਥਿਤੀ 'ਚ ਜਦੋਂ ਦੇਸ਼ 'ਚ ਸਰਕਾਰ ਨਹੀਂ ਹੈ, ਕੋਡ ਆਫ ਕੰਡਕਟ ਲੱਗਾ ਹੋਇਆ ਹੈ, ਉਹਦੀ ਕੀ ਸਿਗਨੀਫੀਕੈਂਸ ਰਹਿ ਜਾਂਦੀ ਹੈ?
ਬਿਲਕੁਲ ਸਿਗਨੀਫੀਕੈਂਸ ਹੈ ਕਿ ਜੇ ਅਸੀਂ ਚਾਹੁੰਦੇ ਸੀ ਕਿ ਉਹ ਕਾਨੂੰਨ ਬਣਾ ਦੇਣ ਤਾਂ ਇਸ ਟਾਈਮ ਕਾਨੂੰਨ ਬਣ ਹੀ ਨਹੀਂ ਸਕਦਾ। ਹਾਲਾਂਕਿ ਪ੍ਰੈਜ਼ੀਡੈਂਸ਼ੀਅਲ ਨੋਟੀਫਿਕੇਸ਼ਨ ਹੋ ਸਕਦੀ ਹੈ, ਆਰਡੀਨੈਂਸ ਹੋ ਸਕਦੀ ਹੈ, ਕੋਈ ਐਸੀ ਮੂਵਮੈਂਟ ਨਹੀਂ ਹੁੰਦੀ ਜੋ ਸਰਕਾਰ ਨਾਮ ਦੀ ਚੀਜ਼ ਕਾਨੂੰਨ ਦੇ ਮੁਤਾਬਿਕ ਨਾ ਹੋਵੇ।
ਹੋ ਸਕਦੀ ਹੈ।
ਸੰਵਿਧਾਨ ਦੇ ਥੱਲੇ ਹਰ ਮੂਵਮੈਂਟ ਤੇ ਕੋਈ ਨਾ ਕੋਈ ਸਰਕਾਰ ਹੁੰਦੀ ਹੈ। ਸੋ ਜੇ ਪਾਰਲੀਮੈਂਟ ਨਹੀਂ ਹੈ ਤੇ ਪ੍ਰੈਜ਼ੀਡੈਂਟ ਕੈਬਨਿਟ ਦੇ ਕਹਿਣ ਤੇ ਕਾਨੂੰਨ ਹਲੇ ਵੀ ਬਣਾ ਸਕਦਾ, ਮਗਰ ਅਗਲੀ ਸਰਕਾਰ ਉਹਨੂੰ ਪਾਰਲੀਮੈਂਟ ਲਈ ਲੈ ਕੇ ਜਾਏਗੀ, ਨਹੀਂ ਲੈ ਜਾਏਗੀ, ਇਹ ਪਤਾ ਨਹੀਂ। ਸੋ ਉਸ ਹਿਸਾਬ ਨਾਲ ਜੇ ਕਿਸਾਨ ਮਜਬੂਰ ਕਰ ਦੇਣ ਤਾਂ ਕਾਨੂੰਨ ਹਲੇ ਵੀ ਬਣ ਸਕਦਾ। ਇਹਦੇ ਲਈ ਸਾਨੂੰ ਕੋਈ ਸਪਸ਼ਟ ਹੋਣਾ ਚਾਹੀਦਾ ਹੈ। ਔਰ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਸਰਕਾਰ ਤੇ ਦਬਾਅ ਵੀ ਸਭ ਤੋਂ ਜ਼ਿਆਦਾ ਪੈਂਦਾ ਹੈ। ਸੋ ਉਸ ਹਿਸਾਬ ਨਾਲ ਟਾਈਮਿੰਗ ਦੇ ਵਿੱਚ ਕੋਈ ਨੁਕਸਾਨ ਨਹੀਂ, ਟਾਈਮ ਵੀ ਕੋਈ ਠੀਕ ਹੈ। ਮਗਰ ਕਿਸਾਨਾਂ ਨਾਲ ਜੇ ਸਾਰੇ ਜਨਰਲ ਪਬਲਿਕ ਇਕੱਠੀ ਹੋ ਰਹੀ ਹੋਵੇ ਤਾਂ ਹੀ ਦਬਾਅ ਪੈਣਾ। ਹਾਲੇ ਤੱਕ ਦਿਖ ਰਿਹਾ ਕਿ ਕਿਸਾਨਾਂ ਨਾਲ ਪੂਰੇ ਪੰਜਾਬ ਦੇ ਲੋਕ ਜਿਸ ਤਰ੍ਹਾਂ ਪਹਿਲੀ ਵਾਰੀ ਨਾਲ ਸੀ ਉਸ ਤਰ੍ਹਾਂ ਨਾਲ ਨਹੀਂ ਹੈ।
ਕਿਸਾਨ ਜਥੇਬੰਦੀਆਂ ਵੀ ਨਾਲ ਨਹੀਂ, ਇਹਦੇ 'ਚ ਇਹ ਪਹਿਲੂ ਵੀ ਹੈਗਾ ਜੁੜਦਾ ਹੈ।
ਹਾਂ, ਇਹ ਕਮਜ਼ੋਰੀ ਇਹ ਕਮਜ਼ੋਰੀ,
ਦੋ ਜਥੇਬੰਦੀਆਂ, ਤਿੰਨ ਜਥੇਬੰਦੀਆਂ ਨੇ। ਕੱਲ ਹਰਿਆਣੇ ਦੀ ਤੇ ਯੂਪੀ ਦੀਆਂ ਦੋ ਤਿੰਨ ਜਥੇਬੰਦੀਆਂ ਆਈਆਂ ਨੇ।
ਸੋ ਇਹ ਕਮਜ਼ੋਰੀ ਦਿਖਦੀ ਹੈ, ਤਾਂ ਇਸ ਲਈ ਸਰਕਾਰ ਨੂੰ ਵੀ ਦਿਖਦੀ ਹੈ ਤੇ ਉਸ ਕਮਜ਼ੋਰੀ ਦਾ ਫਾਇਦਾ ਉਠਾ ਕੇ ਉਹਨਾਂ ਨੇ ਹਮਲਾ ਹੀ ਕੀਤਾ ਹੈ, ਕਿਉਂਕਿ ਸਰਕਾਰ ਕਿਸਾਨਾਂ ਨੂੰ ਇੱਕ ਅਲੱਗ ਧਿਰ ਸਮਝਦੀ ਆਪਣੀ ਆਪੋਜੀਸ਼ਨ। ਉਹ ਉਸ ਤਰ੍ਹਾਂ ਸਮਝਦੇ ਜਿੱਦਾਂ ਇੱਕ ਗੈਂਗ ਦੂਜੇ ਗੈਂਗ ਤੇ ਦਿਖ ਰਿਹਾ ਕਿ ਇਹ ਕਮਜ਼ੋਰ ਹੈ ਤਾਂ ਉੱਤੇ ਅਟੈਕ ਕਰ ਦਿਓ। ਬਿਲਕੁਲ ਇਹ ਜਾਨਵਰਾਂ ਵਰਗਾ ਬਿਹੇਵੀਅਰ ਹੈ, ਸਰਕਾਰ ਦਾ ਕਾਨੂੰਨ ਦੇ ਮੁਤਾਬਿਕ ਬਿਹੇਵੀਅਰ ਨਹੀਂ ਹੈ। ਤਾਂ ਉਸੇ ਕਮਜ਼ੋਰੀ ਦਾ ਫਾਇਦਾ ਉਠਾ ਕੇ ਟੀਅਰ ਗੈਸ ਛੱਡ ਰਹੇ ਨੇ। ਜੇ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਔਰ ਸਾਈਮਲਟੇਨੀਅਸਲੀ ਯੂਪੀ ਤੋਂ ਕਿਸਾਨ ਆਉਂਦੇ, ਰਾਜਸਥਾਨ ਤੋਂ ਕਿਸਾਨ ਆਉਂਦੇ ਤੇ ਹਰਿਆਣਾ ਤੋਂ ਆਉਂਦੇ ਤੇ ਪੰਜਾਬ ਤੋਂ ਆਉਂਦੇ, ਫਿਰ ਸਰਕਾਰ ਕੋਲ ਕਿੰਨੀ ਫੋਰਸ ਹੁੰਦੀ ਹੈ, ਫਿਰ ਉਹ ਰੋਕ ਨਹੀਂ ਕਦੀ ਪਾਉਂਦੇ।
ਜੀ, ਅਸੀਂ ਗੱਲ ਕੀਤੀ ਹੈ ਐਡਵੋਕੇਟ RS Bains ਉਹਨਾਂ ਨਾਲ, ਜੋ ਸਭ ਤੋਂ ਨਿਚੋੜਵਾਂ ਪੱਖ ਇਸ ਗੱਲਬਾਤ ਦਾ ਇਹੀ ਹੈ ਕਿ ਇਹ ਤਾਂ ਗੱਲ ਸਪਸ਼ਟ ਹੈ ਕਿ ਕੋਈ ਵੀ ਸਰਕਾਰ ਆਪਣੇ ਦੇਸ਼ ਦੇ ਨਾਗਰਿਕਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਨਹੀਂ ਕਰ ਸਕਦੀ, ਨਾ ਹੀ ਰਸਤੇ ਰੋਕ ਸਕਦੀ ਹੈ, ਨਾ ਹੀ ਇੰਟਰਨੈਟ ਬੰਦ ਕਰ ਸਕਦੀ ਹੈ। ਪਰ ਜੋ ਸੰਘਰਸ਼ ਕਿਸਾਨਾਂ ਦਾ ਚੱਲ ਰਿਹਾ ਹੈ, ਉਹਦੇ ਇੱਕ ਜਿਹੜਾ ਇਹ ਇੱਕ ਪਹਿਲੂ ਜਿਹੜਾ ਸਾਹਮਣੇ ਆਉਂਦਾ ਹੈ ਕਿ ਕਿਸੇ ਵੀ ਹਾਲਤ ਦੇ ਵਿੱਚ, ਕਿਸੇ ਵੀ ਸਥਿਤੀ ਦੇ ਵਿੱਚ ਜਿਹੜਾ ਪ੍ਰੈਜ਼ੀਡੈਂਸ ਦੇ ਵੱਲੋਂ ਜਿਹੜਾ ਹੈ ਕੋਈ ਵੀ ਕਾਨੂੰਨ ਕੈਬਨਿਟ ਦੀ ਸਿਫਾਰਿਸ਼ ਦੇ ਉੱਤੇ ਆ ਸਕਦਾ ਹੈ, ਭਾਵੇਂ ਕਿ ਚੋਣ ਜਾਬਤਾ ਲੱਗਣ ਜਾ ਰਿਹਾ, ਪਾਰਲੀਮੈਂਟ ਉੱਠਣ ਜਾ ਰਹੀ ਹੈ, ਨਵੀਂ ਪਾਰਲੀਮੈਂਟ ਦੀਆਂ ਵੋਟਾਂ ਪੈਣਗੀਆਂ, ਨਵੀਂ ਸਰਕਾਰ ਬਣੇਗੀ, ਉਹ ਉਦੋਂ ਦੇਖਿਆ ਜਾਏਗਾ, ਪਰ ਸੰਭਾਵਨਾ ਪੂਰੀ ਤਰ੍ਹਾਂ ਖੁੱਲ੍ਹੀ ਹੈ। ਬਹੁਤ ਸ਼ੁਕਰੀਆ ਬੈਂਸ ਸਾਹਿਬ ਸਾਨੂੰ ਸਮਾਂ ਦੇਣ ਵਾਸਤੇ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।